ਦੇਖੋ ਮਿੱਤਰੋ, ਹਨੂੰਮਾਨਗੜ੍ਹ ਘੋੜਿਆਂ ਵਾਲੇ ਮੇਲੇ 'ਚ ਨਾ ਘੋੜਿਆਂ ਜਿੱਡੀ ਘੋੜੀ ਪਹੁੰਚੀ ਆ ਤੇ ਘੋੜਿਆਂ ਨੂੰ ਵੀ ਮਾਤ ਪਾਉਂਦੀ ਆ ਤੇ ਬਹੁਤ ਹੀ ਵੱਡੀ ਘੋੜੀ ਹੈਗੀ, ਵੈੱਡ ਵਾਡੀ ਦੀ ਖੁੱਲੀ ਡੁੱਲੀ ਤੇ ਮਜ਼ਬੂਤ ਘੋੜੀ ਦਿਖਾਉਣ ਲੱਗਿਆ ਸੋਨੂੰ। ਬਾਕੀ ਆਪਾਂ ਸਾਰੀ ਮਾਲਕ ਨਾਲ ਕਰਦੇ ਆਂ ਗੱਲਬਾਤ, ਬਾਪੂ ਜੀ ਨਾਲ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਪੂ ਜੀ ਠੀਕ ਠਾਕ ਹੋ?
ਹਾਂ ਜੀ, ਵਧੀਆ ਜੀ, ਵਧੀਆ।
ਬਾਪੂ ਜੀ ਪਹਿਲਾਂ ਤਾਂ ਇਹ ਦੱਸੋ, ਇਹ ਹੀਰਾ ਲੱਭ ਕੇ ਤੁਸੀਂ ਕਿੱਥੋਂ ਲੈ ਕੇ ਆਏ ਆ?
ਲੱਭਾ ਦਾ ਕੀ ਹੈ ਜੀ, ਮਹਾਰਾਜ ਦੇਣ ਵਾਲਾ, ਘਰ ਦੀ ਘੋੜੀ ਦੀ ਬੱਚੀ ਆਪਣੀ ਦਾ।
ਠੀਕ ਆ, ਸੇਵਾ ਨੂੰ ਮੇਵਾ ਲੱਗਿਆ ਵਾ।
ਹਾਂ, ਬਸ ਘਰ ਦੀ ਘੋੜੀ ਸੀ।
ਸੱਚੇ ਸੱਚੇ ਮਨ ਨਾਲ ਸੇਵਾ ਕਰਦੇ ਰਹੇ ਤੇ ਜਾਨਵਰ ਚੰਗਾ ਆਏ ਆ, ਹਨਾ?
ਹਾਂ ਜੀ।
ਤੇ ਇਹ ਕਿੰਨੇ ਚਿਰ ਦੀ ਹੋ ਗਈ ਜੀ?
ਇਹ ਜੀ ਇਕੱਤੀ ਮਹੀਨਿਆਂ ਦੀ ਹੋ ਗਈ।
ਇਕੱਤੀ ਮਹੀਨਿਆਂ ਦੀ। ਦੇਖੋ ਦੋਸਤੋ, ਇਕੱਤੀ ਮਹੀਨਿਆਂ ਦੀ ਹੋ ਗਈ ਆ ਇਹ ਤੇ ਬੈੱਡ ਵਾਡੀ ਦੇਖੋ ਇਹਦੀ। ਦੇਖੋ ਕਮਾਲ ਦਾ ਹੁਸਨ ਦਿੱਤਾ ਰੱਬ ਨੇ ਇਹਨੂੰ। ਬਾਪੂ ਜੀ ਆਹ ਰੱਸਾ ਕਰਿਓ ਲੋਟ ਉੱਪਰੋਂ।
ਬਸ ਬਸ।
ਬਾਪੂ ਜੀ ਐਸੇ ਜਾਨਵਰ ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ ਨਾ ਹਰ ਇੱਕ ਬੰਦੇ ਦੀ। ਜੋ ਵੀ ਮੇਲੇ 'ਚ ਭਰਾ ਪਹੁੰਚਦੇ ਹੋਣਗੇ ਇਹਦੇ ਕੋਲੇ ਆਉਂਦੇ ਹੋਣਗੇ ਭੱਜ ਭੱਜ, ਹਨਾ ਜੀ?
ਮੇਲਾ ਐਂ ਹੀ ਹੈ ਜੀ ਗੱਲ ਆ, ਜਿਹੜੇ ਜਾਨਵਰ ਚੰਗੇ ਜਾਨਵਰ ਤੇ ਫਿਰ ਕੋਈ ਵੀ ਬੰਦਾ ਆ ਖੜਦਾ ਹੀ ਆ ਕੇ, ਖੜਨਾ ਹੀ ਖੜਨਾ।
ਸਹੀ ਗੱਲ ਆ ਜੀ, ਉੱਥੇ ਖੜਨਾ ਹੀ ਖੜਨਾ। ਇੱਕ ਵਾਰੀ ਨਾ ਆਪਾਂ ਆਪਣੇ ਦੋਸਤਾਂ ਨੂੰ ਦਿਖਾ ਦਿੰਨੇ ਆ ਬਾਪੂ ਜੀ, ਇਹਦੇ ਤੇ ਕੈਮਰਾ ਮਾਰ ਕੇ ਸਾਰਾ ਇਹਦਾ ਪਿੱਠ ਪੂੜਾ ਬਾਡੀ ਬਣਤਰ ਪਤਾ ਲੱਗ ਜੂ ਵੀ ਕਿੰਨੀ ਮਜ਼ਬੂਤ। ਤੇ ਬਾਪੂ ਜੀ ਜੇ ਆਪਾਂ ਇਹਦੇ ਕੱਦ ਦੀ ਗੱਲ ਕਰਕੇ ਕਿੰਨਾ ਹੋ ਗਿਆ ਉਹ ਹੁਣ ਤੱਕ?
ਕੱਦ ਜੀ ਇਹ ਚੌਂਹਠ ਇੰਚ ਹੈ।
ਚੌਂਹਠ ਇੰਚ।
ਹਾਂਜੀ, ਚੌਂਹਠ ਇੰਚ ਹੈ।
ਠੀਕ ਆ,
ਸੀਲ ਸੂਲ ਬਹੁਤ ਹੈ, ਠੰਡੀ ਹੈ, ਸੁਭਾਅ ਦੀ ਠੰਡੀ ਹੈ।
ਠੀਕ ਆ ਜੀ। ਤੇ ਹੁਣ ਮੌਕੇ ਦੀ ਕਿਵੇਂ ਆ ਬਾਪੂ ਜੀ?
ਮੌਕੇ ਦੀ ਜੀ ਇਹ ਹਲੇ ਮਲਾਈ ਨਹੀਂ, ਤਿੰਨ ਸਾਲਾਂ ਦੀ ਕਰਕੇ ਆਪਣੀ ਵਿਚਾਰ ਮਿਲਾਵਾਂਗੇ। ਢਾਈ ਸਾਲਾਂ ਦੀ ਬੱਚੀ ਹੋ ਗਈ ਹੈ।
ਢਾਈ ਸਾਲਾਂ ਦੀ ਤਾਂ ਹੋ ਗਈ ਬਾਪੂ ਜੀ, ਤੇ ਨਾਲੇ ਤੁਹਾਨੂੰ ਆਇਆ ਵੀ ਹੋਰ ਮਾੜਾ ਮੋਟਾ ਜਿੰਨਾ ਵੀ ਕੱਦ ਕਰਨਾ ਹੋਰ ਕਰ ਜੂਗੀ।
ਹਾਂ ਵੀ ਕੱਦ ਕਰ ਲੈ ਕੁਛ ਵੀ ਕੁਛ ਵਧੀਆ ਉਮਰ ਚ ਹੋ ਜੇ ਬੱਚੀ,
ਹਾਂ ਹਾਂ, ਸਹੀ ਗੱਲ ਆ।
ਆਹ ਚੀਜ਼ ਆ।
ਠੀਕ ਆ ਜੀ। ਤੇ ਬਾਪੂ ਜੀ ਇਹਨੂੰ ਫਿਰ ਕੀ ਖਾਦ ਖੁਰਾਕ ਪਾਉਣੇ ਆਗੇ?
ਖਾਦ ਖੁਰਾਕ ਤੇ ਜੀ ਆਹੀ ਨੀਰਾ ਮੂੰਗਫਲੀ ਦਾ ਤੇ ਸਿਆਲ 'ਚ ਤਾਂ ਹੁਣ ਬਾਜਰਾ ਬੂਜਰਾ ਹੀ ਪਾਉਂਦੇ ਨੇ ਜ਼ਿਆਦਾ ਆਪਾਂ ਇਹਨੂੰ ਰਿੰਨ ਕੇ।
ਅੱਛਾ ਜੀ, ਠੀਕ ਹੈ। ਪਿੰਡਾ ਵੀ ਇਹਦਾ ਬਾਪੂ ਲਸ਼ਕੋਰਾਂ ਪਿਆ ਮਾਰਦਾ ਹਨਾ।
ਹਾਂ, ਪਿੰਡਾ ਤਾਂ ਫਿਰ ਸਹੀ ਰੰਗ ਬਹੁਤ ਚੰਗਾ, ਕਮੈਤ ਕਲਰ ਰੰਗ ਸਹੀ ਹੈ ਇਹਦਾ।
ਹਾਂ, ਰੰਗ ਵੀ ਸਹੀ ਆ ਤੇ ਬਾਕੀ ਬਾਪੂ ਸਾਂਭ ਸੰਭਾਲ ਵੀ ਆ।
ਹਾਂ ਚਲੋ ਸਾਂਭ ਸੰਭਾਲ ਤਾਂ ਜੀ ਤੁਹਾਨੂੰ ਪਤਾ ਹੀ ਹੈ ਜਿੰਨੀ ਵੀ ਜ਼ਿਮੀਂਦਾਰਾਂ ਦੀ ਹੁੰਦੀ ਹੈ।
ਹਾਂ ਹਾਂ ਹਾਂ, ਨਹੀਂ ਨਹੀਂ, ਇਹੋ ਜਿਹੇ ਜਾਨਵਰ ਨਾ ਵੈਸੇ ਨਹੀਂ ਤਿਆਰ ਹੁੰਦੇ, ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਆਏ ਜਾਨਵਰ ਤਿਆਰ ਕਰਨਾ।
ਹਾਂ ਮੈਂ ਕਿਹਾ ਉਹ ਤਾਂ ਠੀਕ ਆ ਗੱਲ, ਪਰ
ਜੇ ਜਾਨਵਰਾਂ 'ਚ ਹੱਥ ਫੇਰੀ ਰੱਖੂ ਬੰਦਾ ਹਨਾ, ਫੇਰ ਜਾ ਕੇ ਕਿਤੇ ਜਾਨਵਰ ਇਦਾਂ ਦੇ ਤਿਆਰ ਹੁੰਦੇ ਹੈਗੇ।
ਹਾਂ ਹੱਥ ਫੇਰੀ ਤਾਂ ਜ਼ਰੂਰੀ, ਹੱਥ ਫੇਰੀ ਤਾਂ ਜ਼ਰੂਰ ਹੈ, ਹੱਥ ਫੇਰੀ ਤਾਂ ਜ਼ਰੂਰੀ ਹੈ ਜਾਨਵਰ ਦੀ।
ਹੂੰ, ਕਈ ਬੰਦਿਆਂ ਕੋਲੇ ਚੱਲ ਆਪਾਂ ਕਹਿਣਾ ਤਾਂ ਨਹੀਂ ਚਾਹੀਦਾ ਵੈਸੇ ਵੀ ਜਾਨਵਰ ਵੀ ਐਡੇ ਐਡੀ ਚੰਗੀ ਲਾਈਨ ਦੇ ਖੜੇ ਆ, ਪਰ ਕਿਤੇ ਆਪ ਉਹ ਜੇ ਥਾਂ ਤੁਰੇ ਫਿਰਦੇ ਆਗੇ ਤੇ ਘਰੇ ਖੜਾ ਕਿਸੇ ਨੇ ਪੁੱਛਣਾ ਨਹੀਂ ਦੱਸਣਾ ਨਹੀਂ, ਉਹ ਫਰਕ ਪੈਂਦਾ ਗਾ।
ਖਰੇ ਇਹ ਤਾਂ ਗੱਲ ਸਹੀ ਹੈ, ਇਹ ਤਾਂ ਫਰਕ ਪੈਂਦਾ, ਜਾਨਵਰ ਜ਼ਿਆਦੇ ਹੁੰਦੇ ਨੇ, ਹੁੰਦੀ ਵੀ ਨਹੀਂ ਉਹਨਾਂ ਤੋਂ।
ਹਾਂ, ਤੇ ਬਾਪੂ ਜੀ ਇੱਕ ਵਾਰੀ ਆਪਣਾ ਐਡਰੈਸ ਬੋਲ ਦਿਓ ਤੇ ਫੋਨ ਨੰਬਰ ਜੀ।
ਐਡਰੈਸ ਅਸੀਂ ਮਾਨਸਾ ਜ਼ਿਲ੍ਹਾ ਪਿੰਡ ਸਾਡਾ ਜ਼ਿਲ੍ਹਾ ਹੈ, ਨੇੜੇ ਹੋ ਜਾਓ।
ਅੱਛਾ ਜੀ। ਠੀਕ ਹੈ ਜੀ।
ਤੇ ਪਿੰਡ ਸਾਡਾ ਬੋਹਾ ਹੈ।
ਠੀਕ ਹੈ ਜੀ, ਪਿੰਡ ਬੋਹਾ ਜੀ।
ਹਾਂਜੀ।
ਤੇ ਫੋਨ ਨੰਬਰ ਬੋਲੋ ਜੀ।
ਫੋਨ ਨੰਬਰ ਤੁਹਾਨੂੰ ਮੈਂ ਦ- ਯਾਦ ਨਹੀਂ ਮੇਰੇ ਆਪਣਾ।
ਯਾਦ ਨਹੀਂ?
ਨਾ।
ਕੋਈ ਨਹੀਂ, ਫਿਰ ਮੈਨੂੰ ਦੱਸ ਦਿਓ, ਆਪਾਂ ਵੀਡੀਓ ਚ ਲਾ ਦਿਆਂਗੇ।
ਮੈਂ ਦੱਸ ਦੇਣਾ, ਹਾਂ, ਤੁਹਾਨੂੰ ਦੁਬਾਰੇ ਦੇ ਦੇਣਾ ਵਾ। ਹਾਂ, ਯਾਦ ਕਰਕੇ ਮੈਂ ਤੁਹਾਨੂੰ ਦੱਸ ਸਾਰਾ ਲਿਖਾ ਦੇਣਾ ਗਾ, ਹਾਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਮਿੱਤਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂ, ਮੈਂ ਤੁਹਾਨੂੰ
ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ। ਆਹ ਦੇਖੋ ਮਿੱਤਰੋ ਮੇਲੇ ਦਾ ਮਾਹੌਲ, ਇਹਨੂੰ ਕਹਿੰਦੇ ਆ ਮੇਲੇ ਵਿੱਚ ਢੋਲ ਵੱਜਦਾ।
ਹੂੰ।